ਦੂਜਾ ਆਪਾਂ ਤੀਜਾ ਪਾ ਲਈ।
ਓ ਯਾਰ ਮੈਂ ਪਾਉਂ ਯਾਰ।
ਮੈਚ ਦਿਖਾਉਣੇ ਆ ਤੁਹਾਨੂੰ ਗਾਇਸ। ਗਾਇਸ ਅੱਜ ਬੌਲਰ ਅਰਸ਼ਦੀਪ ਆ ਤੇ ਪੂਰੀ ਤਿਆਰੀ ਚ ਆ। ਬਾਲ
ਰਾਤ ਹੀ ਸੱਟ ਲਈ।
ਬਾਲ ਦੇਖੋ ਆ। ਹਾਏ ਓ ਮੇਰੇ ਯਾਰ ਰੱਬਾ, ਬੈਟ ਵੀ ਨਹੀਂ ਘਮਾਉਣ ਦਾ ਮੌਕਾ ਦਿੱਤਾ। ਹਾਏ ਓਏ, ਹਾਏ ਓਏ,
ਦੇਖੀ ਗਏ ਨਾ ਬੱਲਾ ਘਮਾ।
ਉਹ ਚੇਂਜ ਕਰ।
ਏ ਹਾਏ ਓਏ, ਹਾਏ ਓਏ, ਆ ਗਈ, ਆ ਗਈ। ਬਸ ਬਸ ਬਸ,
ਇਹ ਹੌਲੀ ਸੀ, ਸਪੀਡ ਘੱਟ ਹੋ ਗਈ।
ਉਹ ਹੋ ਗਿਆ। ਪਲੇਅਰ ਦੇਖ ਲਓ ਭੈਣ ਦੇ ਯਾਰ, ਪਲੇਅਰ ਵੀ ਬਾਬਿਓ। ਇਹ ਦੋ ਕਿਵੇਂ ਫਿਰਦੇ ਨੇ ਥੋੜੇ ਜਿਹਾ, ਕਿਹੜਾ ਚੜਿਆ ਪਿਆ? ਪਹਿਲਾਂ ਤਾਂ ਆ ਸੀਗਾ।
ਓਏ ਕੌਣ ਚੜਿਆ?
ਓਏ ਪਲੇਅਰ ਕਿਹੜਾ ਗਾ ਓਏ?
ਓਏ ਆਊਟ ਵੀਰੇ, ਆਊਟ ਇੱਕ ਜਣਾ ਆ ਕਹਿੰਦਾ ਚੜਿਆ।
ਆ ਬਾਹਰੇ ਫਿਰਦਾ। ਆਏ ਕਿਵੇਂ ਚੜ ਗਿਆ ਬਿਨਾ ਆਊਟ ਹੋਏ?
ਬਿਨਾਂ ਦੱਸੇ।
ਇੱਕ ਉਹ ਖੜਾ ਪਲੇਅਰ ਬਾਬਿਓ, ਫੀਲਡਿੰਗ ਦੇ ਰਿਹਾ।
ਤੀਜੀ ਬਾਲ ਕਿਹੜੇ ਹਿਸਾਬ ਨਾਲ ਆਊਗੀ ਓਏ? ਤੀਜੀ ਤੋਂ ਪੁੱਛ ਉਹਨੂੰ।
ਓਏ ਚਾਰ ਖੇਡ ਗਿਆ ਉਹ, ਚਾਰ।
ਹਾਂ ਚੌਥੀ ਬਾਲ ਹਾਲੇ ਦੂਜੀ ਦੇ।
ਬੌਲਰ ਬਾਲ ਪਾ ਰਿਹਾ ਓ।
ਬਾਰੇ ਗਈ ਬਾਰੇ ਰਾਜੀ।
ਇਹ ਪਿੱਛੋਂ ਡੰਗਰ ਜੇ ਫੜਦੇ ਨਹੀਂ ਕਰਦੇ, ਆਪਣੀ ਬਾਲ ਬਾਹਰੇ ਗਈ ਹੈ ਕੋਈ ਨਾ।
ਹੂੰ
ਰਾਜੀ ਸੱਟ ਲਈ।
ਪ੍ਰਿੰਸ ਹੀ ਵਧੀਆ, ਉਹ ਵਧੀਆ ਬੰਦਾ। ਉਹ ਫਿਲਟਰ ਦਿਖਾ, ਉਹ ਫਿਲਟਰ ਆ ਜਿਹੜਾ।
ਹੱਥ ਹਾਏ ਗਾਇਸ ਐ ਕਰੋ।
ਪੁੱਤ ਚਾਨਣ ਜੀ ਹੋ ਜਾ ਥੋੜਾ ਜਿਹਾ। ਪੁੱਤ ਚਾਨਣ ਜੀ ਹੋ ਜਾ, ਧੁੱਪ ਪੈਂਦੀ ਆ ਤੂੰ ਧਿਆਨ
ਆ ਗਿਆ ਬਾਬਿਓ।
ਦਰਸ਼ਕ ਵੀਰ ਉਹ ਤੇ ਬੈਠਾ।
ਇਹ ਪਲੇਅਰ ਨਹੀਂ ਗਏ। ਦਰਸ਼ਕ ਦਾ ਉਹ ਉਹ ਦੇ ਬੈਠਾ ਦਰਸ਼ਕ, ਉਹ ਦੇਖ।
ਉਹ ਦੂਜੀ ਬਾਲ ਹੈਗੀ ਨਾ, ਦੂਜੀ।
ਉਹ ਚੌਥੀ
ਮੇਨ ਮੇਨ ਦਰਸ਼ਕ ਉਹ ਬੈਠਾ।
ਬੀੜੀ ਬੂੜੀ ਲਾਈਏ।
ਸੱਠੇਬਾਜੀ ਕਰਦੇ ਨੇ ਉੱਥੇ ਬਹਿ ਕੇ, ਇਹ ਪੈਸਾ ਲਾ ਰਹੇ ਨੇਗੇ।
ਕਿਤੇ ਬਾਲ ਕਿਤੇ ਦੂਜੀ।
ਬੈਸਟ ਪਲੇਅਰ ਤੇ ਪੈਸਾ ਲਾ ਰਹੇ ਨੇਗੇ ਉਹਦੇ। ਉਹ ਨਾਲ ਇੱਕ ਉਹਦਾ ਪਾਰਟਨਰ ਵੀ ਚਲਾ ਗਿਆ ਉਹਦੇ।
ਕਰੇਲਾ ਸਿੱਲਾ।
ਉਹ ਦੂਜੀ ਬਾਲ।
ਦਿੱਲੀ ਅੱਜ ਕਿੱਥੇ ਫਿਰਦਾ ਸੀ ਬਾਪਿਓ?
ਬਾਲ ਤਾਂ ਇੱਕ ਨਹੀਂ ਲੱਗੀ ਤੇ ਤੋਂ। ਬਾਲ ਲੱਗੀ ਆ ਤਾਂ ਕੋਈ ਲੱਗੀ ਆ? ਪ੍ਰਭੂ ਨੇ ਮਾਰਿਆ।
ਇੱਕ ਆ ਗਿਆ ਲੈ ਭੈਣ ਦਾ ਯਾਰ। ਨਾ ਬੈਟਿੰਗ ਹੁੰਦੀ ਹੈ ਨਾ ਫੀਲਡਿੰਗ ਹੁੰਦੀ ਹੈ ਤੋਂ।
ਨਾ ਤਾਂ ਇਹ ਇਹ ਤਾਂ ਭਗਤ ਆ ਗਿਆ, ਤਾਂ ਇਹਦਾ ਪੰਕੂ ਆ। ਪੁੱਤ ਤੂੰ ਦੰਦ ਨਾ ਕੱਢਿਆ ਕਰ।
ਕਾ ਆ ਗਿਆ ਆਪਣਾ ਯਾਰ।
ਪ੍ਰਿੰਸ ਤੂੰ ਧੁੱਪੇ ਨਾ ਹੋਇਆ ਕਰ। ਕੰਡਾ ਵੱਜਿਆ ਪਲੇਅਰਾਂ ਦੇ ਰੈਸਟ ਤੇ ਐ ਕਰੋ, ਉਹ ਚ ਡਗ ਆਊਟ ਚ ਭੇਜੋ ਉਹਨੂੰ।
ਉਹ ਦੋ ਬਾਲਰ ਨੇ ਯਾਰ, ਇੱਕ ਹੋਰ ਆ ਗਈ।
ਸਾਲਾ ਆ ਕਰੀ ਜਾਵੇ ਇੰਦੂ ਨੂੰ ਯਾਰ, ਤੁਹਾਡੇ ਵਾਲਾ ਮੈਨੂੰ ਐ ਕਰਕੇ ਗਿਆ।
ਐਂ ਜਾਈ ਨਹੀਂ।
ਬਾਲ ਖੋ ਗਈ ਬਾਬੇ, ਲੱਭ ਕੇ ਆ ਜਾਣ ਤੋਂ ਫੇਰ ਤੁਹਾਨੂੰ ਦਿਖਾਉਣੇ ਆਗਾ। ਹਾਂ, ਮਾਹੌਲ ਜੀ ਲਿਆਂਦੀ ਗਈ ਬਾਬੇ, ਉਹ ਗੇਮ 'ਚ ਪਹਿਲਾਂ ਵਾਲੀ ਮਿਲੀ ਨਹੀਂ।
ਦੋ ਲੱਖ ਦਾ ਨੁਕਸਾਨ ਕਰਤਾ ਭੈਣ ਦੇ।
ਹਾਂ, ਦੋ ਲੱਖ ਦਾ ਨੁਕਸਾਨ ਹੋ ਗਿਆ ਬਾਲ ਦਾ। ਜਾਂ ਤੂੰ ਖੜ ਜਾ ਪਿੱਛੇ, ਪਿੱਛੇ ਦੇ ਦੇਗਾ ਚੱਕ ਕੇ। ਪਿੱਛੇ ਪਿੱਛੇ ਉਹਨੇ ਲੰਘਣੀ ਨਹੀਂ ਦੇਣੀ ਬਾਲ।
ਤੂੰ ਪਿੱਛੇ ਜਾ।
ਨੰਗਰ ਤਾਂ ਉਹਨਾਂ ਨੂੰ। ਪ੍ਰਿੰਸ, ਤੂੰ ਜਾ ਪਿੱਛੇ।
ਬਾਲ ਪਾ ਬਾਬੇ ਓਏ।
ਓਏ, ਆਪਣਾ ਬੰਦਾ ਕਿਵੇਂ ਵਗ ਜੂ ਯਾਰ?
ਫੇਰ ਕੀ ਹੁੰਦਾ, ਸਾਂਝੀ ਫੀਲਡਿੰਗ ਐ ਚ ਆ ਕਰੀਏ ਨਾ ਓਏ।
ਉਹ ਤੂੰ ਵਗ ਜਾ।
ਹਾਕ ਮਾਰ ਲਾ।
ਦੋ ਕੁ ਮਿੰਟ ਤੂੰ ਵਗ ਜਾ।
ਪੂਰਾ ਫਾਰਮ ਚ ਨਹੀਂ ਪਤਾ ਮੈਸੀ ਕੱਢ ਦੇ।
ਓਏ, ਅਰਸ਼ ਜਾਂਦਾ ਪ੍ਰਿੰਸ ਤੂੰ।
ਬੈਟਸਮੈਨ ਪੂਰਾ ਫਾਰਮ ਚ ਹੈਗਾ।
ਮੈਂ ਤਾਂ ਉੱਥੇ ਹੀ।
ਇਹ ਨਹੀਂ ਪਤਾ ਬੈਕਟੀ ਦੇ ਦੇ ਆਉਣਾ ਟਾਈਮ ਚ।
ਬਾਈ ਜਦੋਂ ਸ਼ਾਟ ਮਾਰਦਾ ਜੂੜਾ ਇਹਦਾ ਉਹਦੀ ਖੁੱਲ ਜਾਂਦਾ।
ਅਰਸ਼, ਪਿੱਛੇ ਜਾ ਓਏ।
ਖੇਡਦੇ ਵੀ ਕਿੱਥੇ ਨੇ? ਸ਼ਮਸ਼ਾਨ ਘਾਟ 'ਚ।
ਤੂੰ ਤੂੰ ਇੱਥੇ ਖੜ ਜਾ, ਤੇਰੀ ਲੋੜ ਆ ਸਾਨੂੰ ਅਜੇ।
ਬੌਲਰ ਬਾਲ ਪਾ ਰਿਹਾ ਹੈ ਬਹੁਤ।
ਓਏ, ਇਹਨੂੰ ਲਾਸਟ ਤੇ ਦਵਾਂਗੇ।
ਪਿੱਛੋਂ ਬਾਲ ਤਾਂ ਉਹਨਾਂ ਤੋਂ ਫੜੀ ਨਹੀਂ ਜਾਂਦੀ, ਉਹ ਜਿਹੜੇ ਦੋ ਖੜੇ ਸੀ ਪਹਿਲਾਂ।
ਆ ਬਾਬਿਓ, ਆ ਬੰਦੇ ਨੇ ਆਪ ਬੰਦੇ ਨੇ ਬੈਕ ਮੂਰੇ ਕਰ ਲਈ ਆਪਦੀ ਬਚ- ਬ- ਬਚਣ ਲਈ।
ਜਿਹੜੇ ਬੱਜੀ ਇਹਦੇ ਗਾੜੀ ਲਾਸਟ ਬੈਟ ਵਾਲੀ ਲਾਸਟ ਕਿਆ ਆਪੇ ਬੈਟ।
ਗਾਲੋ ਗਾਲੀ ਹੋ ਚੁੱਕਿਆ ਹੈ ਬਾਬਿਓ ਕੰਮ।
ਪ੍ਰਭੂ, ਮਤਲਬ ਦੋ ਬਾਲ ਹੀ ਖੇਡ ਕੇ ਗਿਆ।
ਰਿਵਿਊ ਕਰੋ, ਰਿਵਿਊ ਕਰੋ, ਬੋਲਾਂ ਗਿਣੋ ਕਿੰਨੀਆਂ ਹੋ ਗਈਆਂ।
ਕੋਈ ਨਹੀਂ ਖੇਡੀ ਨਾ, ਦੋ ਬਾਲਾਂ ਤੇ ਉਰੇ ਆਏ ਹੋਏ ਆ ਤੂੰ। ਇਹਨੂੰ ਐ ਪੁੱਛ। ਹਾਂ, ਫੇਰ।
ਸ਼ਾਟ ਓਏ, ਆਊਟ ਓਏ, ਆਊਟ, ਆਊਟ।
ਕੈਚਰ ਬਣ ਗਏ, ਕੈਚਰ ਬਣ ਗਏ।
ਕੈਚ ਛੱਡਤਾ ਮੁੰਡੇ ਨੇ।
ਮੈਂ ਤਾਂ ਉਹੀ ਖੜਾ ਸੀ, ਸੱਚੀ ਆ ਗਿਆ ਹੱਥ 'ਚ।
ਆਊਟ ਬਾਬਿਓ, ਆਊਟ ਕਰ ਲਿਆ।
ਮੈਂ ਤਾਂ
ਵਿਕਟ, ਇੱਕ ਵਿਕਟ ਬਾਈ ਦੇ ਨਾਲ। ਕਿੰਨੀਆਂ ਵਿਕਟਾਂ ਹੋ ਗਈਆਂ? ਸੱਤ ਵਿਕਟਾਂ ਹੋ ਗਈਆਂ। ਇੱਕ ਓਵਰ 'ਚ ਅੱਠ ਵਿਕਟਾਂ ਦਾ ਨਾਮ ਨਹੀਂ ਗਿਆ।
ਪੰਜ ਕਿਹੜੇ ਪ੍ਰਭੂ ਬਣਾਇਆ ਗਿਆ ਪਰ।
ਆ ਗਿਆ ਆਊਟ ਹੋ ਕੇ, ਸਾਈਡ ਗਾਣਾ ਗਾ ਰਿਹਾ ਹੁਣ।
ਹੱਥ ਦੀ ਹਾਲਤ।
ਆਊਟ।
ਚੱਪਰਾਂ ਕਰ ਲੈ ਭੈਣ ਦਾ ਯਾਰ।
ਤੂੰ ਇੱਥੇ ਆ ਗਿਆ।
ਦੁਬਾਰੇ ਕਰੂੰ।
ਮਗਰ ਖੜ, ਮਗਰ ਖੜ ਜਾ ਕੇ ਫੀਲਡਿੰਗ ਤੇ ਉੱਥੇ।
ਓਏ, ਹੁਣ ਕਿ ਆ ਜਾਓ ਉਧਰ, ਸੱਪ ਸੁੱਪ ਬਹੁਤ ਨੇ, ਕਿਤੇ ਊਂ ਚੱਕਣਾ ਪਵੇ।
ਚਲੋ ਚੜੋ, ਕਿਹੜਾ ਚੜਦਾ ਤੁਹਾਡਾ ਨੈਕਸਟ ਬੰਦਾ?
ਆ ਜੜੂਆ ਦੇ ਬੱਲਾ ਫੜ ਲੈਨੇ। ਫੜ ਲੈ ਬੱਲਾ।
ਤੂੰ ਚੜ ਜਾ ਜਾਂ ਭੱਜ।
ਮੈਂ ਤਾਂ ਬੋਲਿੰਗ ਕਰ ਰਿਹਾ।
ਪ੍ਰਭੂ, ਬਾਲ ਹੌਲੀ ਸੀ ਕਿ ਤੇਜ਼ ਸੀ?
ਬੋਲਾਂ ਪਾਉਣ ਤਾਂ ਦਿੰਦਾ ਨਹੀਂਗਾ। ਇਹ ਕਿਵੇਂ ਹੋ ਰਿਹਾ?
ਖੇਡ ਲਿਆ।
ਗਾਇਸ, ਇਹ ਕਿਵੇਂ ਹੋ ਰਿਹਾ? ਤੁਸੀਂ ਸਾਰੇ ਓਵਰ ਤੁਸੀਂ ਪਾ ਜਾ ਰਹੇ ਹੋ।
ਇਹਨਾਂ ਤੋਂ ਵਿਕਟ ਦੀ ਉਮੀਦ ਨਹੀਂ ਲਾ। ਇਹ ਤਾਂ ਹੈਗੀ ਆ ਮੁੰਡੇ ਤੋਂ, ਪਰ ਬੰਦੇ ਹੁਣ ਖਤਰਨਾਕ ਮੂਹਰੇ ਆ, ਸਾਨੂੰ ਪਾਉਣੀ ਪਊਗੀ। ਇਹ ਟਾਈਮ ਲਾਉਂਦੇ ਨੇ ਓਵਰ ਪਾਉਣ ਨੂੰ। ਤੂੰ ਪੁੱਤ ਦੇ, ਧੁੱਪ ਪੈ ਰਹੀ ਆ, ਉਹ ਚਮਕਦਾ ਉਹ।
ਓਏ, ਇੱਕ
ਇਹ ਤਾਂ ਗੱਲ ਹੈ। ਨੌਜਵਾਨ ਚੋਬਰ।
ਇਹ ਤੂੰ ਬੈਟਿੰਗ ਆ ਗਈ ਤੇਰੀ, ਆ ਝਾੜ ਤਾਂ ਲੱਲੂ ਫੱਲੂ ਜਾ।
ਨਵਾਂ ਆ ਗਿਆ ਬੈਟਸਮੈਨ।
ਚਲੋ ਨਾਲੇ ਉੱਥੇ।
ਗਾਇਸ, ਬਾਲ ਬੋਲਾਂ ਪਾਉਣ ਜਾ ਰਿਹਾ ਹੈ ਨੌਜਵਾਨ।
ਆ ਫੇਰ ਚਾੜਤਾ ਇਹਨਾਂ ਨੇ।
ਓਏ ਆ ਕਹਿੰਦਾ ਓਵਰ ਮੈਂ ਪਾਉਂਗਾ ਆਪਦੇ ਰਿਸਕ ਤੇ ਕਹਿੰਦਾ।
ਇਹ ਤੋਂ ਪਵਾ ਲਓ।
ਬੰਦਾ ਬੰਦਾ ਕਹਿੰਦਾ ਓਵਰ ਮੈਂ ਪਾਉਣਾ ਤੇ ਤੂੰ ਲਓ ਇਹ ਤੇਰੇ ਨਾਲ ਕਿੰਨੇ ਵਿਕਟਾਂ ਨੇ?
ਕਿੰਨੀਆਂ ਵਿਕਟਾਂ ਨੇ ਤੇਰੇ ਨਾਮ? ਕਿੰਨੀਆਂ ਵਿਕਟਾਂ ਨੇ ਤੇਰੇ ਨਾਮ?
ਪੰਜ।
ਕਿਹਦੀ ਕਿਹਦੀ ਆ? ਮੈਂ ਵਿਕਟਾਂ ਕਿੰਨੀ ਕਿੰਨੀਆਂ ਨਾਮ ਨੇ? ਕਹਿੰਦਾ ਇੱਕ ਮੇਰੀ ਆ ਵੀ ਮੈਂ। ਹਾਏ ਓਏ, ਹਾਏ ਓਏ,
ਦੂਜੀ। ਓਏ ਥੱਪੜ ਮਰੂ ਕੰਨ ਤੇ।
ਆਏ ਹਾਏ, ਕੰਮ ਗਾਲੋ ਗਾਲੀ ਹੋ ਰਿਹਾ ਹੈ।
ਤੀਜਾ ਉਹਨੂੰ ਪੁੱਛ। ਦੂਜਾ ਓਵਰ ਤੀਜੇ ਵੇਲੇ ਤੂੰ ਜਦ ਨਹੀਂ
ਬੌਲਰ ਚੱਲਿਆ ਬਾਲ ਪਾਉਣ। ਹਾਏ ਓਏ, ਹਾਏ ਓਏ, ਹਾਏ ਓਏ, ਹਾਏ ਓਏ, ਹਾਏ ਓਏ, ਹਾਏ ਓਏ,
ਇਹ ਰਨ ਥਰੋ ਮਾਰਦੇ ਨੇ।
ਸਿੱਧਾ ਆਊਟ ਹੀ ਕਰ ਦੇਣਗੇ। ਤੁਹਾਨੂੰ ਕੋਲੋਂ ਜਾ ਕੇ ਦਿਖਾਉਣੇ ਆ ਗਾਇਸ, ਥੋੜਾ ਨਜ਼ਦੀਕ ਜਾ ਕੇ ਦਿਖਾਏਂਗੇ ਮੈਚ।
ਸੋਲਾਂ ਰਨ, ਸੋਲਾਂ ਰਨ ਹੋ ਗਏ।
रास्ते में बहुत दरख्त आ रहे हैं गाइस।
ਮੈਂ ਤਾਂ ਇੰਜ ਕੀਤਾ, ਮੈਂ ਕਹਿੰਦਾ ਪਾੜ।
ਬਾਬੇ ਬਾਲ ਲੱਭ ਲੈ ਯਾਰ, ਆਪਾਂ ਚਾਰ ਜਣੇ ਵੜ ਜਾਣੇ, ਬਾਲ ਲੱਭ ਲੈ।
ਓਹੋ, ਬੈਟਿੰਗ ਬੈਟਿੰਗ ਵਿੱਚ ਹੀ ਰਹਿ ਗਈ, ਬਾਲ ਪਾੜ ਬਾਲ ਪਾੜਤੀ ਬਾਬੇ, ਹੱਥ ਨਾਲ ਹੀ ਪਾੜਤੀ ਬਾਲ।
ਮੈਂ ਫੜੀ ਆ।
ਇਹਨੇ ਪਾੜੀ ਆ ਕਹਿੰਦਾ।
ਨਾਲੇ ਬਾਲ ਲੱਭ ਲੈਣਾ ਭੱਜੋ ਯਾਰ।
ਮੈਂ ਪਾੜੀ ਆ, ਰਨ ਤਾਂ ਉਹਦੇ ਇੱਕ ਵੀ ਨਹੀਂ ਪਿਆ ਹਜੇ।
ਜੋ ਓਏ ਗੂੰਦ ਲਾ ਕੇ ਖੇਡ।
ਦੋ ਤਾਂ ਰਨ ਪਏ।
ਬਾਬੇ ਬਾਲ ਲੱਭ ਲੈਣਾ ਭੱਜੋ।
ਮੈਚ ਰੱਦ, ਮੈਚ ਰੱਦ ਹੋ ਗਿਆ। ਚਲੋ ਚਲੋ ਘਰਾਂ ਨੂੰ, ਮੈਚ ਰੱਦ ਹੋ ਗਿਆ, ਚਲੋ ਘਰਾਂ ਨੂੰ।
ਬਾਬੇ ਬਾਲ ਲੱਭ ਕੇ ਲੈ ਕੇ ਆਉਣਾ ਭੱਜੋ। ਓਏ ਪ੍ਰਭੂ ਪਾਜੀ ਹੈਰੀ ਆਏ ਓਏ, ਗੂੰਦ ਲਾ ਕੇ ਖੇਡਦੇ ਆ। ਬਾਲ ਲੱਭ ਕੇ ਲੈ ਕੇ ਆਉਣਾ ਭੱਜੋ ਯਾਰ।
ਦੇਖੀ ਇਧਰ,
ਹਾਂ, ਮੈਂ ਵੀ ਭੈਣ ਤੇਰਾ ਬੜੀ
ਦੇਖੀ ਇਧਰ ਨੂੰ, ਦੇਖ ਤਾਂ ਲੈ।
ਐਂ ਦਿਖਾ, ਨੱਕ ਦਿਖਾਇਆ ਇਹਦਾ ਨਾਲੇ।
ਆਪਾਂ ਲਾਲੇ ਯਾਰ, ਬਾਲ ਲੱਭ ਆ ਵੀ ਦਿਖਾ ਇੱਧਰ। ਓਏ
ਖੇਡਦੇ ਦੇਖ ਲਓ ਕਿੱਥੇ ਬਾਬਿਓ, ਨੌਜਵਾਨ ਕਿੱਥੇ ਘੁੰਮ ਰਹੇ ਨੇਗੇ।
ਹਾਂ ਤਾਂ ਪੈਣੇ ਇੱਥੇ। ਓਏ ਗੂੰਦ ਲਾ ਕੇ ਖੇਡੀਏ। ਓਏ ਹੂੰ ਰਹਿਣ ਦੇ ਇਹਦਾ ਫੇਰ। ਉਹ ਸਾਰੀ ਟੀਮ ਵਾਲੇ ਉੱਤਰ ਲਾਲੇ ਯਾਰ, ਕਿੱਧਰ ਤੁਰਿਆ ਫਿਰਦਾ ਯਾਰ, ਫੁੱਦੂ ਬਣਾਉਣੇ ਯਾਰ। ਲਾਲੇ
ਜਿਨ੍ਹਾਂ ਨੇ ਜਿਨ੍ਹਾਂ ਨੇ ਬਾਰੀ ਕਰੀ ਆ ਉਹਨਾਂ ਨੂੰ ਚਾਰ। ਬਾਬਿਓ ਬਾਲ ਖੋ ਗਈ, ਲੱਭਣ ਜਾ ਰਿਹਾ ਮੁੰਡਾ।
ਵੀਰੇ ਤੁਸੀਂ ਮਾਰੀ ਤੀ ਯਾਰ, ਅਸੀਂ ਭੈਣ ਚ ਮਾਰੀ ਹੈਗੀ। ਮੈਂ ਤਾਂ ਇਹ ਖੜਾ ਵੀ ਨਹੀਂ ਸੀਗਾ।
ਦੇਖ ਬਾਬੇ ਇਧਰ
ਫੁੱਦੂ ਗੱਲਾਂ ਨੇ ਯਾਰ, ਭੱਜੋ ਯਾਰ, ਭੈਣ ਦੀ ਲੈਣ ਅੱਗੇ ਤੋਂ ਖੇਡ ਲੈਣਗੇ ਹਨਾ ਵੀ ਚਾਚਾ।
ਆ, ਲੱਭਣ ਜਾ ਰਿਹਾ ਗਾ।
ਚਲੋ ਭੱਜੋ, ਭੈਣ ਚੋਤੀ ਆ ਪਿੰਡ ਦੀ ਪਹਿਲਾਂ ਨਵੀਂ ਪਾੜੀ ਗਈ, ਹੁਣ ਆ ਪਾੜੀ।
ਪੈਂਟ ਪਾੜ ਗਈ ਇੱਕ ਉਹਦੇ ਪੂਰਾ ਬਾਬੇ ਪੂਰਾ ਉਹ ਆ।
ਓਏ ਆਇਓ ਯਾਰ ਲਾਲੇ, ਫੁੱਦੂ ਗੱਲਾਂ ਨੇ ਤੁਹਾਡੀਆਂ। ਪ੍ਰਿੰਸ
ਇਹ ਇਸ਼ਾਰੇ ਕਰ ਰਿਹਾ ਬਹੁਤ ਗਲਤ। ਇਹਦੀ ਮੰਮੀ ਨੂੰ ਦਿਖਾਊਂਗਾ ਇਹ ਵੀਡੀਓ, ਤੇਰੀ ਮੰਮੀ ਨੂੰ ਦਿਖਾਊਂਗਾ ਵੀ ਐਂ ਕਰਦਾਗਾ ਗਲਤ ਆ ਸਾਰੇ।
ਪ੍ਰਭੂ ਯਾਰ, ਹੈਰੀ ਪ੍ਰਭੂ ਆ, ਹੈਰੀ ਬੰਦਾ ਵਧੀਆ ਯਾਰ, ਆ ਗਿਆ ਭੈਣ ਦਾ।
ਬਾਬੇ ਬਾਲ ਲੱਭਣ ਗਿਆ ਹੈਗਾ। ਜੀਰੀ ਵੀ ਖਰਾਬ ਕਰ ਰਹੇ ਨੇ ਨੌਜਵਾਨ। ਕਣਕ ਸੱਚ
ਭੈਣ ਦੀ ਸਾਲ ਦੀ ਮਰੀਆਂ ਨੇ ਇੱਥੇ।
ਮਾਰ ਪੁੱਤ, ਲੈ ਇੱਧਰ ਹੱਥ ਫੜ ਮੇਰਾ, ਲੈ ਹੱਥ ਫੜ ਲਾ,
ਆ ਗਿਆ।
ਛੱਡ ਦੇ। ਓਏ ਐਡੀ ਦੂਰ ਨਹੀਂ ਗਈ ਹੋਣੀ ਬਾਲ ਤੁਹਾਡੀ, ਇੱਥੇ ਜਾਊਗੀ। ਦੇਖ ਮੇਥੋਂ ਸ਼ਰਤ ਲਾ ਲਾ, ਇੱਥੇ ਜੇ ਉਰੇ ਜੇ, ਇੱਥੋਂ ਉਹ ਤੋਂ ਸਿੱਧੀ ਆਈ ਆ।
ਮਿਲ ਜੂ ਤੁਹਾਨੂੰ ਬਾਲ ਅੱਜ ਅੱਜ ਚ? ਮੈਂ ਨਾ ਲਾ ਦੇਣੀ ਬਾਬੇ, ਬਾਲ ਮਿਲੂਗੀ। ਬੈਟ ਵੀ ਛੱਡ ਦੋ ਇੱਧਰ ਹੀ ਓਏ, ਲੱਭੀ ਜਾਇਓ ਫਿਰ। ਉਹਨਾਂ ਨੂੰ ਖੁਸ਼ ਨੇ ਕਿ ਕਿਹਨੂੰ ਮਿਲੀ ਆ? ਲੈ ਹੱਥ ਫੜ।
ਹੁਣ ਭੱਜ ਕੇ ਭੈਣ ਨੂੰ ਲੱਤਾਂ ਤੋੜ ਕੇ ਘਰੋਂ ਲੈ ਕੇ ਆਵਾਂਗੇ।
ਨੌਜਵਾਨਾਂ ਨੇ ਬਹੁਤ ਮਿਹਨਤ ਕੀਤੀ ਆ ਬਾਲ ਲੱਭਣ 'ਚ, ਬਾਲ ਲੱਭ ਗਈ। ਹੁਣ ਫ- ਦੁਬਾਰਾ ਫੀਲਡਿੰਗ ਜਾਰੀ ਕਰੋ। ਹਾਂ ਹਾਂ, ਦੱਸ ਬਾਬੇ। ਉਹ ਸਪੈਸ਼ਲ ਕਹਿੰਦਾ ਕੈਮਰਾ ਬੰਦ ਕਰਕੇ ਮੈਨੂੰ ਕਹਿੰਦਾ ਆ ਦੇ ਤੈਨੂੰ ਕੁਝ ਦਿਖਾਵਾਂ। ਇਹਦਾ ਇਹ ਹੈ, ਇਹ ਕੌਣ ਹੈਗਾ? ਇਹ ਚੈੱਕ ਕਰੋ।
ਉਹ ਤਾਂ ਮੈਂ ਖੜੀ ਨਹੀਂ ਸੀਗਾ। ਆਈ ਗਾਇਸ ਪਲੀਜ਼। ਉਹਦਾ ਖੇਡਦੀ ਮੈਂ ਸੀ। ਫੜੋ ਬਾਬੇ, ਫੀਲਡਿੰਗ ਦੋ ਆਪਦੀ ਲਾਲੇ ਉਧਰ।
ਲਾਲਾ ਕੀ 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 ਚੀਜ਼ਾਂ ਦਿਖਾਉਂਦਾਗਾ ਦੇਖੋ।
ਓਏ ਫਾਰੀ ਬਾਲ ਤਾਂ ਰੱਖੋ ਮੈਂ ਇਤਨੀ ਯਾਰ, ਤੂੰ ਕੰਧ ਕੋਲ ਆ ਇਤਨੀ ਕਾਦੇ ਤੱਕ ਬੰਦਾ ਖੜਾ ਹੋ ਬਈ।
ਬਾਲ ਪਾੜ ਗਈ ਕਹਿੰਦਾ।
ਉਹ ਡਿੱਗ ਗਿਆ।
ਆ ਓਏ, ਰਾਹ ਦੀ ਸੱਟ ਲਈ।
ਤਾਂ ਕਦੇ ਥਿੰਗ ਟੈਕ ਥਿੰਗ। ਚੌਥੀ ਬਾਲ ਬਈ, ਤੀਜੀ ਓਵਰ ਦੀ ਚੌਥੀ ਬਾਲ, ਤੀਜੀ ਓਵਰ ਦੀ।
ਆਊਟ ਹੁੰਦਾ ਤੁਹਾਨੂੰ ਚੋਬਰ ਆਊਟ ਹੁੰਦਾ ਦਿਖਾਈਏ।
ਮੈਂ ਪਾਣੀ ਪੀ ਕੇ ਆਵਾਂ।
ਫੀਲਡਿੰਗ ਟਾਈਟ ਆ ਪੂਰੀ।
ਫੀਲਡਿੰਗ ਪੂਰੀ ਟਾਈਟ ਆ।
ਉਹ ਨਹੀਂ ਬੈਠਾ ਮਗਰ।
ਧੋਨੀ ਦੇਖ ਲਓ, ਜੂੜੇ ਵਾਲਾ ਧੋਨੀ।
ਪੱਗ ਵਾਲਾ ਦੁੱਲਾ ਜਿਵੇਂ ਕਹੇ ਤੂੜੀ ਵਾਲਾ ਧੋਨੀ ਆ। ਓਏ
ਆਹ! ਓ ਓ ਮੈਂ ਕਰਾਂ ਹੁਣ ਬਾਰੀ।
ਮੈਂ ਤਾਂ ਕਰ ਲੂ ਗਾਣੂ ਆਏ ਬਦਲ ਤੇਰੀ ਕੀ ਕਰਾਈਏ ਛੇਟੇ ਫੜਨੀ ਦਿੱਤੀ ਆ। ਚਲ ਆਏ ਪਤਾ ਕੋਈ ਨਹੀਂ, ਮੈਂ ਤਾਂ ਕਰ ਲਾ ਹੈ।
ਭੈਣ ਦੇ ਯਾਰ, ਇਹ ਜਿਤਾਉਣਗੇ। ਇਹਨੂੰ ਤਾਂ ਸਟੰਪ ਆਊਟ ਹੀ ਕਰ ਲਾਂਗੇ।
ਇਹ ਤਾਂ ਭੈਣ ਦੇ ਯਾਰ ਕੀ ਬਾਲ ਦੇ ਸਪੀਡ ਤੇ ਕੀ ਗੱਲ ਕਰਨਗੇ।
ਮੰਗੂ ਦੀ ਬਾਰੀ ਆ ਗਈ।
ਮੰਗੂ ਬੋਲਰ ਵਾਲਾ ਕਿੰਨਾ ਤਗੜਾ,
ਇੱਕ ਆ ਗਿਆ ਦੇ ਚੋਬਰ
ਆ ਫੜੀ।
ਮੰਗੂ ਬੋਲਰ ਵਾਲਾ ਤਗੜਾ।
ਰਨ ਤਾਂ ਗਿਆਰਾਂ ਪੈਣੇ ਇਹਨਾਂ ਤੋਂ।
ਹੀਰਾ ਬੇਟੇ।
ਪ੍ਰਿੰਸ
ਆਹ ਆਹ, ਕਿਆ ਸ਼ਾਟ ਹੈ, ਕਿਆ ਸ਼ਾਟ ਹੈ।
ਘੁੰਮ ਗਈ ਬਾਲ।
ਗੁਰੂ ਵਾਲਾ ਬਨੀਏ ਵੀਰ ਜੀ। ਬੈਠ, ਇਹ ਆ ਬੈਟ,
ਮੈਨੂੰ ਕਿ ਇੱਧਰ ਨੂੰ ਆ ਗਈ, ਮੈਂ ਮੈਂ ਗਿਆ।
ਬੈਟ ਆ ਗਈ ਬ੍ਰੈਕਟ ਦੇ ਪਿੱਛੇ ਦੀ ਬੈਟ ਆ।
ਉਹ ਵੇਲਾ ਉਹ ਮੈਚ ਚੋਂ ਲੱਕ ਜੇ ਨਹੀਂ ਕਰ ਦਿੰਦੇ, ਸੌ ਸੈਂਟੀਮੀਟਰ ਸਤਾਨਵੇਂ ਹੋ ਗਿਆ।
ਆ ਕਿਆ ਬਾਤ ਹੈ। ਇਹ ਰਾਹ ਹੀ ਸੱਟ ਲਈ ਇਹਨਾਂ ਨੇ ਤਾਂ। ਦਰਸ਼ਕ ਵੀਰ ਉਹ ਦੇਖ।
ਗਲਤ ਸੀਗੀ, ਬੈਟ ਸੀਗੀ, ਬੈਟ ਆ ਇਹ ਓਏ, ਉੱਪਰ ਦੀ ਸੀ ਇਹਦੇ, ਪ੍ਰੂਫ ਆ ਮੇਰੇ ਕੋਲੇ। ਹੋ ਦੇ ਭੈਣ ਦਾ, ਤੈਨੂੰ ਇੱਥੋਂ ਕੀ ਦੀਂਦੀ ਆ ਵੀ ਕੀ ਹੋ ਗਈ?
ਤੈਨੂੰ ਕਿਹਾ ਖੜ ਜਾ ਯਾਰ।
ਖੜ ਜਾ ਕਿਹਾ, ਤਿੰਨ ਵਾਰੀ ਖੜ ਜਾ ਕਿਹਾ।
ਚੱਲ ਕੋਈ ਨਾ, ਡਰਿਆ ਜੇ ਤੈਨੂੰ ਗਾਂਧੀ ਕੁੱਟ ਪਤਾ ਕੀ ਤੋਂ ਕਿਹਨੂੰ ਲੱਗ ਵੀਡੀਓ ਦਾ।
ਕਿਹਨੂੰ?
ਓਏ ਆਪ ਜਾਂਦਾ ਯਾਰ।
ਆ ਗਈ, ਥੱਪੜ ਪੈਣਗੇ ਤੇਰੇ, ਸੱਟ ਖਾ ਲੇਗਾ, ਮੂਹਰੇ ਨਾ ਆਇਆ ਕਰ ਬਾਲ ਦੇ ਨਾਲ। ਲਾਲੇ ਵਰ ਖੜ ਜਾ ਇੱਕ ਮਿੰਟ, ਲਾਲੇ ਵਰਗਾ ਉੱਤੇ ਡੇਪਾ ਤੋੜ ਦੂ ਬਾਲ।
ਲੱਤ ਮਾਰ।
ਮੈਚ ਬਹੁਤ ਫਸਮਾ ਗਾਇਸ, ਬਾਲ ਦੇਖੋ, ਜਿੱਤ ਗਏ, ਬਾਏ ਬਾਏ।